ABP Sanjha, ਤੁਹਾਨੂੰ ਰੱਖੇ ਅੱਗੇ।
ਇਹ ਮਾਸੂਮ ਸਿਰਫ ਤਸਵੀਰਾਂ 'ਚੋਂ ਹੀ ਪਿਤਾ ਦਾ ਪਿਆਰ ਭਾਲਦੀ ਰਹਿੰਦੀ ਹੈ ਅਤੇ ਬੜੇ ਹੀ ਚਾਅ ਨਾਲ ਤਸਵੀਰ ਚੁੱਕੀ ਫਿਰਦੀ ਹੈ। ਜ਼ਿਲ੍ਹਾ gurdaspur ਦੇ ਪਿੰਡ ਰੂਪੋਵਾਲੀ ਦਾ ਰਹਿਣ ਵਾਲਾ kamaljeet ਸਿੰਘ ਵੀ ਪਰਿਵਾਰ ਦੀ ਬਿਹਤਰੀ ਤੇ ਚੰਗੀ ਜ਼ਿੰਦਗੀ ਲਈ iraq ਮਿਹਨਤ ਮਜ਼ਦੂਰੀ ਕਰਨ ਗਿਆ ਸੀ। ਜੁਲਾਈ 2013 ਵਿੱਚ ਏਜੰਟ ਰਾਹੀਂ ਕੰਮਕਾਰ ਦੀ ਭਾਲ ਵਿੱਚ ਉਹ ਬੇਗਾਨੇ ਮੁਲਕ ਗਿਆ, ਪਰ ਬਾਕੀ ਪੰਜਾਬੀਆਂ ਵਾਂਗ ਜੂਨ 2014 ਤੋਂ ਉਸ ਦਾ ਵੀ ਕੋਈ ਥਹੁ ਪਤਾ ਨਹੀਂ ਹੈ। ਪਰਿਵਾਰ ਪਿਛਲੇ 6 ਮਹੀਨਿਆਂ ਤੋਂ kamaljeet ਦੀ ਉਡੀਕ ਕਰ ਰਿਹਾ ਹੈ। ਘਰ ਦੀ ਗੁਜ਼ਾਰੇ ਜੋਗੀ ਜ਼ਮੀਨ ਹੈ, ਉਸ ਨੂੰ ਗਹਿਣੇ ਧਰ ਕੇ kamaljeet ਨੂੰ iraq ਭੇਜਿਆ। ਪੁੱਤਰ ਬੇਗਾਨੇ ਮੁਲਕ ਵਿੱਚ ਕਿਸ ਹਾਲ ਵਿੱਚ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਦਰ ਤੇ ਪੈਸੇ ਵਾਪਸ ਮੰਗਣ ਵਾਲਿਆਂ ਦਾ ਰੋਜ਼ ਆਉਣਾ ਜਾਣਾ ਹੈ। kamaljeet ਦਾ ਇੱਕ ਹੋਰ ਭਰਾ ਸੀ, ਉਸ ਦੀ ਮੌਤ ਤੋਂ ਬਾਅਦ kamaljeet ਤੇ ਸਾਰੀ ਜ਼ਿੰਮੇਵਾਰੀ ਆ ਗਈ, ਸੋ ਨਾ ਚਾਹੁੰਦੇ ਹੋਏ ਵੀ iraq ਦਾ ਰੁਖ ਕਰਨਾ ਪਿਆ। ਪਰਿਵਾਰ ਨੂੰ ਸਰਕਾਰ ਤੋਂ ਮਦਦ ਤਾਂ ਨਹੀਂ ਮਿਲੀ, ਮੰਗ ਇੱਕੋ ਹੈ ਕਿ ਕਿਸੇ ਤਰ੍ਹਾਂ ਪੁੱਤਰ ਨੂੰ ਪਿੰਡ ਵਾਪਸ ਮੋੜ ਲਿਆਓ।
ਕਰਨੇ ਚਲੋ ਮਹਾਰਾਜ ਸਾਡਾ ਬੇਟਾ ਘਰ ਆ ਜਾਏ, ਕੁਝ ਹੀ ਆ ਜਾਂਦਾ। ਪਰ ਇਹ ਟਾਈਮ ਅਸੀਂ ਅੰਨ੍ਹਿਆਂ ਵਾਂਗ, ਸਾਨੂੰ ਕੁਛ ਨਹੀਂ ਦਿਸਦਾ।
kamaljeet ਨਾਲ ਹਰਪ੍ਰੀਤ ਕੌਰ ਦਾ ਵਿਆਹ 6 ਸਾਲ ਪਹਿਲਾਂ ਹੋਇਆ ਸੀ। 5 ਸਾਲ ਤੱਕ ਕੋਈ ਔਲਾਦ ਨਹੀਂ ਹੋਈ। iraq ਜਾਣ ਦੇ 2 ਮਹੀਨੇ ਬਾਅਦ ਘਰ 'ਚ ਇਸ ਪਿਆਰੀ ਗੁੜੀਆ ਹਰਗੁਣ ਦਾ ਜਨਮ ਹੋਇਆ। ਪਿਤਾ ਬਣਨ ਦੀ ਖੁਸ਼ੀ ਮਿਲਣ ਤੇ kamaljeet ਨੇ ਹੋਰ ਮਿਹਨਤ ਕਰ ਵੱਧ ਪੈਸੇ ਕਮਾਉਣ ਦਾ ਵਾਅਦਾ ਕੀਤਾ, ਪਰ ਹੁਣ ਹਰਪ੍ਰੀਤ ਚਾਹੁੰਦੀ ਹੈ ਕਿ ਚੰਗਾ ਮਾੜਾ ਸਮਾਂ ਬੀਤ ਜਾਵੇਗਾ, ਪਰ ਛੇਤੀ ਪਤੀ ਘਰ ਵਾਪਸ ਆ ਜਾਵੇ।
ਉਹਨਾਂ ਨੂੰ ਇਹ ਉਮੀਦਾਂ ਲੈ ਕੇ ਭੇਜਿਆ ਸੀ ਬੁੱਢੇ ਮਾਪਿਆਂ ਦਾ ਸਹਾਰਾ ਬਣਨਗੇ ਔਰ ਆਪਣੇ ਛੋਟੀ ਜਿਹੀ ਬੱਚੀ ਹੈ, ਉਹਨਾਂ ਵਾਸਤੇ ਕੁਛ ਨਾ ਕੁਛ ਪੜ੍ਹਾਈ ਦਾ ਖਰਚ ਵਗੈਰਾ ਕਰ ਲੈਣਗੇ, ਪਰ ਇਹਨਾਂ ਨਹੀਂ ਪਤਾ ਕਿ ਉਹਨਾਂ ਨੂੰ ਉੱਥੇ ਸਭ ਮੁਸ਼ਕਲਾਂ ਝੱਲਣੀਆਂ ਪੈਣਗੀਆਂ। ਪਰ ਫਿਰ ਵੀ ਸੁਸ਼ਮਾ ਸਵਰਾਜ ਜੀ ਨੂੰ ਮਿਲ ਚੁੱਕੇ ਹਾਂ, ਉਹਨਾਂ ਨੇ ਕੁਛ ਨਹੀਂ ਅਜੇ ਤੱਕ ਸਬੂਤ ਦਿੱਤਾ। ਉਹ ਬਸ ਆਪਣੇ ਮੂੰਹ ਤੋਂ ਹੀ ਇਹ ਕਹਿੰਦੇ ਹੈਗੇ ਵੀ ਠੀਕ ਠਾਕ ਆ। ਕੁਛ ਨਾ ਕੁਛ ਸਾਡੇ ਬੱਚਿਆਂ ਨਾਲ ਉੱਧਰੋਂ ਪ੍ਰੂਫ ਭੇਜਣ, ਫੇਰ ਹੀ ਸਾਨੂੰ ਪਤਾ ਲੱਗੂ ਸਾਡੇ ਬੱਚੇ ਸਹੀ ਸਲਾਮਤ ਹੈ।
kamaljeet ਦੇ ਘਰ ਦੇ ਆਰਥਿਕ ਹਾਲਾਤ ਬਾਕੀ ਪਰਿਵਾਰਾਂ ਵਾਂਗ ਬਹੁਤ ਮਾੜੇ ਨੇ। ਪੁੱਤਰ ਦੀ ਵਾਪਸੀ ਲਈ ਇਸ ਪਰਿਵਾਰ ਨੇ ਵੀ ਦਿੱਲੀ ਦਰਬਾਰ ਦਾ ਕਈ ਵਾਰ ਰੁਖ ਕੀਤਾ, ਪਰ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਵੱਲੋਂ ਭਰੋਸਾ ਮਿਲਦਾ ਹੈ ਸਭ ਠੀਕ ਠਾਕ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।